A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਦੀਵਾਲੀ ਨੇੜੇ ਆ ਚੁੱਕੀ ਹੈ। ਦੀਵਾਲੀ ਦੇ ਦਿਨ ਇੱਕ ਬੜੇ ਮਹੱਤਵਪੂਰਨ ਦਿਨ ਹੁੰਦੇ ਨੇ। ਕਹਿੰਦੇ ਸਾਡੀ ਤਾਂ ਦੀਵਾਲੀ ਮਨਾ ਹੋ ਗਈ। ਕੋਈ ਵੀ ਜਦੋਂ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਤਾਂ ਵੀ ਪਟਾਕੇ ਵਜਾਉਣੇ ਪੈਂਦੇ ਨੇ, ਵਿਆਹਾਂ ਦੇ ਵਿੱਚ ਵੀ ਪਟਾਕੇ ਵਜਾਉਣੇ ਪੈਂਦੇ ਨੇ ਅਤੇ ਜੋ ਦੀਵਾਲੀ ਦਾ ਤਿਉਹਾਰ ਹੈ, ਇਹ ਤਾਂ ਇੱਕ ਹੈ ਹੀ ਪਟਾਕਿਆਂ ਦਾ ਤਿਉਹਾਰ। ਪਿੱਛੇ ਤੁਸੀਂ ਇਹ ਦੇਖ ਸਕਦੇ ਹੋ, ਸਾਡੇ ਜੋ ਦੁਕਾਨ ਹੈ ਸ਼ਿਵਰੂਪ ਟ੍ਰੇਡਰਜ਼, ਸੋ ਇਹ ਪਟਾਕਿਆਂ ਦੀ ਇੱਕ ਮਸ਼ਹੂਰ ਦੁਕਾਨ ਹੈ ਕੁਰਾਲੀ ਸ਼ਹਿਰ ਦੇ ਵਿੱਚ। ਤੁਹਾਨੂੰ ਪਹਿਲਾਂ ਇਸ ਦੁਕਾਨ ਦੇ ਉੱਤੇ ਆਉਣ ਦੇ ਲਈ ਆਪਾਂ ਇੱਕ ਰਸਤਾ ਦਿਖਾਉਂਦੇ ਹਾਂ। ਤੁਸੀਂ ਇਹ ਇੱਧਰ ਦੇਖੋ, ਇਹ ਜਿਹੜੀ ਸੜਕ ਹੈ, ਇਹ ਕੁਰਾਲੀ ਦੇ ਬੱਸ ਸਟੈਂਡ ਤੋਂ ਜੋ ਲਾਈਟਾਂ ਵਾਲਾ ਚੌਂਕ ਹੈ, ਜਿਹਨੂੰ ਮੋਰਿੰਡਾ ਰੋਡ ਕਿਹਾ ਜਾਂਦਾ ਹੈ, ਇਹ ਕੁਰਾਲੀ ਤੋਂ ਆ ਰਹੀ ਹੈ ਮੋਰਿੰਡੇ ਨੂੰ। ਤੇ ਉਸ ਤੋਂ ਬਾਅਦ ਅਸੀਂ ਇੱਥੇ ਖੜ੍ਹੇ ਹਾਂ ਤੇ ਇਹੀ ਸੜਕ ਇਹ ਜਾ ਰਹੀ ਹੈ ਮੋਰਿੰਡੇ ਨੂੰ, ਇਹ ਇੱਧਰ ਮੋਰਿੰਡੇ ਨੂੰ ਜਾ ਰਹੀ ਹੈ। ਸੋ ਤੁਸੀਂ ਭਾਵੇਂ ਕੁਰਾਲੀ ਤੋਂ ਆ ਜਾਓ, ਭਾਵੇਂ ਮੋਰਿੰਡੇ ਤੋਂ ਆ ਜਾਓ, ਤੇ ਇੱਥੇ ਆ ਕੇ ਇਹ ਤੁਹਾਨੂੰ ਇਹ ਦੁਕਾਨ ਮਿਲੇਗੀ, ਜੋ ਰਾਣਾ ਸ਼ਟਰਿੰਗ ਸਟੋਰ ਵੀ ਹੈ ਇੱਧਰ। ਤੇ ਇੱਧਰ ਇੱਕ ਵਾਰ ਨਿਗਾਹ ਮਰਵਾ ਦਿਓ, ਤੇ ਇੱਧਰ ਇੱਕ ਵਾਰ ਨਿਗਾਹ ਮਰਵਾ ਦਿਓ, ਇਹ ਰਾਣਾ ਸ਼ਟਰਿੰਗ ਸਟੋਰ ਹੈ। ਤੇ ਇਸ ਤੋਂ ਅੱਗੇ ਬਿਜਲੀ ਘਰ ਵੀ ਹੈਗਾ। ਇਹ ਮੋਰਿੰਡੇ ਨੂੰ ਰੋਡ ਜਾਂਦੀ ਹੈ। ਤੇ ਹੁਣ ਇਹ ਪਿੱਛੇ ਹੈਗਾ ਜੀ, ਇਹ ਤੁਸੀਂ ਦੇਖੋ ਸ਼ਿਵਰੂਪ ਟ੍ਰੇਡਰਜ਼, ਸੋ ਜਿਸ ਦੇ ਓਨਰ ਨੇ ਵਰਿੰਦਰ ਵਿੱਕੀ ਜੀ। ਸੋ ਤੁਹਾਨੂੰ ਇਹ ਫੋਟੋ ਦੀ ਵੀ ਪੂਰੀ ਪਹਿਚਾਣ ਹੋਵੇਗੀ। ਇਹ ਬਹੁਤ ਅੱਛੇ ਕਲਾਕਾਰ ਨੇ, ਗਾਉਂਦੇ ਨੇ, ਧਾਰਮਿਕ ਵੀ ਗਾਉਂਦੇ ਨੇ ਤੇ ਦੂਜੇ ਗਾਣੇ ਵੀ ਗਾਉਂਦੇ ਨੇ, ਭੇਟਾਂ ਵੀ ਮਾਤਾ ਦੀਆਂ ਗਾਉਂਦੇ ਨੇ। ਸੋ ਇਹ ਇਸ ਦੁਕਾਨ ਦੇ ਓਨਰ ਨੇ। ਆਓ ਆਪਾਂ ਦੁਕਾਨ ਦੇ ਅੰਦਰ ਚੱਲਦੇ ਹਾਂ। ਤੁਹਾਨੂੰ ਵੀ ਕਿਸੇ ਨੂੰ ਪਟਾਕਿਆਂ ਦੀ ਜ਼ਰੂਰਤ ਹੈ ਤਾਂ ਇਹ ਸ਼ਿਵਰੂਪ ਟ੍ਰੇਡਰਜ਼ ਦੀ ਦੁਕਾਨ ਤੇ ਆਉਣਾ। ਆਪਾਂ ਅੰਦਰ ਚੱਲ ਕੇ ਗੱਲਬਾਤ ਕਰਦੇ ਹਾਂ ਜੋ ਓਨਰ ਨੇ ਵਰਿੰਦਰ ਵਿੱਕੀ ਜੀ, ਇਹਨਾਂ ਦੇ ਨਾਲ ਇਹ ਪੂਰੀ ਜਾਣਕਾਰੀ ਦਿਖਾਉਂਦੇ ਹਾਂ।
अगर कम से कम
ਹਾਂਜੀ ਵਿੱਕੀ ਜੀ, ਕੀ ਹਾਲ ਹੈ? ਹੋਰ ਠੀਕ ਹੈ?
ਭਾਈ, ਹੋਰ ਸੁਣਾਓ, ਠੀਕ ਹੋ?
ਤੇ ਹੁਣ ਫਿਰ ਦੀਵਾਲੀ ਆ ਗਈ।
ਹਾਂਜੀ।
ਹਨਾ, ਵੈਸੇ ਤਾਂ ਸਾਰਾ ਸਾਲ ਇਹ ਚੱਲਦਾ ਹੀ ਰਹਿੰਦਾ ਤੇ ਦੀਵਾਲੀ ਨੂੰ ਜ਼ਿਆਦਾ ਜ਼ੋਰ ਹੋ ਜਾਂਦਾ।
ਬਿਲਕੁਲ, ਬਿਲਕੁਲ ਜੀ।
ਤੇ ਆਈਟਮਾਂ ਕੋਈ ਨਵੀਆਂ ਵੀ ਆਈਆਂ ਹੋਣੀਆਂ ਨੇ, ਵੈਰਾਈਟੀਆਂ, ਤੇ ਉਹ ਵੀ ਦਿਖਾਓ।
ਬਿਲਕੁਲ, ਬਿਲਕੁਲ ਜੀ।
ਤੇ ਹੋਰ ਕੀ ਕੀ ਹੈ ਜਿਹੜਾ ਆਪਣੇ ਕੋਲ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ, ਹਨਾ, ਦਿਖਾ ਦਿਓ।
ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ, ਹਰ ਸਾਲ ਤੁਸੀਂ ਸਾਡੀ ਦੁਕਾਨ ਦੀ ਵੀਡੀਓ ਬਣਾਉਂਦੇ ਹੋ।
ਸ਼ੁਕਰੀਆ ਜੀ।
ਔਰ ਤੁਹਾਡੀ ਵੀਡੀਓ ਦੇਖ ਕੇ ਬਹੁਤ ਸਾਰੇ ਕਸਟਮਰ ਅਲੱਗ-ਅਲੱਗ ਸਟੇਟਾਂ ਤੋਂ ਸਾਡੇ ਕੋਲ ਆਉਂਦੇ ਨੇ।
ਸ਼ੁਕਰੀਆ ਜੀ।
ਸ਼ੁਕਰੀਆ, ਮਿਹਰਬਾਨੀ ਧੀਮਾਨ ਸਾਹਿਬ, ਤੁਹਾਡੀ ਸਾਰੀ ਟੀਮ ਦਾ।
ਜੀ।
ਔਰ ਸਾਡੇ ਕੋਲੇ ਨਵੀਆਂ ਆਈਟਮਾਂ ਤਕਰੀਬਨ ਆਲਮੋਸਟ ਜੋ ਵੀ ਮਾਰਕੀਟ ਦੇ ਵਿੱਚ ਹੈਗਾ, ਸਾਰਾ ਕੁਝ ਤੁਹਾਨੂੰ ਮਿਲੇਗਾ ਜੀ।
ਹਾਂਜੀ।
ਔਰ ਉਸ ਤੋਂ ਬਾਅਦ ਰੇਟ ਸਾਡੇ ਜੋ ਨੇ, ਉਹ ਬਿਲਕੁਲ ਤੁਹਾਨੂੰ ਵਾਜਬ ਮਿਲਣਗੇ ਜੀ। ਜਿਸ ਤਰ੍ਹਾਂ ਕਿ ਮਾਰਕੀਟ ਦੇ ਹਿਸਾਬ ਨਾਲ ਸਾਡੇ ਕੋਲੇ ਰੇਟ ਇੱਦਾਂ ਦੇ ਹੁੰਦੇ ਆ। ਤੁਸੀਂ ਪਹਿਲਾਂ ਵੀ ਸਾਡੀ ਵੀਡੀਓ ਬਣਾ ਕੇ ਲੈ ਗਏ ਸੀ।
ਹਾਂਜੀ, ਹਾਂਜੀ, ਹਾਂ।
ਕਸਟਮਰ ਘੁੰਮ ਕੇ ਮਾਰਕੀਟ ਦੇ
ਘੁੰਮ ਕੇ ਆਏ ਆ, ਮੇਰੇ ਕੋਲ ਵੀ ਫੋਨ ਆਏ ਨੇ ਵੀ ਸਸਤਾ ਹੈ ਤਾਂ ਉੱਥੇ ਹੀ ਹੈ।
ਉਹ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ, ਜਦੋਂ ਇੱਦਾਂ ਕਸਟਮਰ ਸਾਡਾ ਘੁੰਮ ਕੇ ਆਉਂਦਾ ਜੀ ਸਾਡੇ ਕੋਲੇ, ਰੇਟ ਟਰਾਈ ਕਰਕੇ ਆਉਂਦਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਕੋਲੇ ਕੁਆਲਿਟੀ ਵੀ ਵਧੀਆ ਹੁੰਦੀ ਹੈ ਜੀ।
ਜੀ।
ਔਰ ਅਸੀਂ ਗਾਰੰਟੀ ਦਿੰਦੇ ਹਾਂ ਕਿ ਜੇਕਰ ਸਾਡੇ ਸ਼ਾਰਟਸ, ਵੱਡੇ ਸ਼ਾਰਟਸ ਹੁੰਦੇ ਨੇ, ਜਿਨ੍ਹਾਂ ਦੇ ਕਸਟਮਰ 6-6 ਹਜ਼ਾਰ, 10-10 ਹਜ਼ਾਰ ਤੱਕ, 15,000 ਤੱਕ ਸ਼ਾਰਟਸ ਤੇ ਪੈਸਾ ਲਾਉਂਦਾ।
ਹਾਂਜੀ।
ਜੇਕਰ ਸ਼ਾਰਟ ਨਾ ਚੱਲੇ, ਸਾਨੂੰ ਵੀਡੀਓ ਬਣਾ ਕੇ ਦਿਓ, ਅਸੀਂ ਉਹ ਸ਼ਾਰਟ ਦੇ ਪੈਸੇ ਵੀ ਅਸੀਂ ਵਾਪਸ ਕਰ ਦਿੰਦੇ ਹਾਂ।
ਅੱਛਾ, ਸ਼ਾਰਟ ਚਲਾਓ ਤੇ ਵੀਡੀਓ ਬਣਾਓ, ਜੇ ਨਹੀਂ ਚੱਲਦੇ ਤਾਂ ਵਾਪਸ।
ਵਾਪਸ, ਵਾਪਸ ਜੀ। ਜੇਕਰ ਬਾਈ ਦ ਵੇ ਮਾਰਕੀਟ ਦੇ ਵਿੱਚ ਕੋਈ ਹੋਰ ਇੱਦਾਂ ਦੀ ਕੋਈ ਗਾਰੰਟੀ ਨਹੀਂ ਦਿੰਦਾ ਜੀ, ਉਹ ਆਪਣੀ
ਹਾਂਜੀ, ਹਾਂ, ਬਹੁਤ ਵੱਡੀ ਗੱਲ ਹੈ ਇਹ ਵੀ। ਤੇ ਅੱਛਾ, ਇਹ ਸ਼ਾਰਟ ਨੇ ਆਪਣੇ ਕੋਲ?
ਹਾਂਜੀ, ਸ਼ਾਰਟ ਆਪਣੇ ਕੋਲੇ ਜੀ, ਸਿੰਗਲ ਤੋਂ ਲੈ ਕੇ ਜੀ 500 ਤੱਕ ਸ਼ਾਰਟ ਹੁੰਦਾ ਜੀ ਆਪਣੇ ਕੋਲੇ, ਮੋਟੀ ਪਾਈਪ ਵਾਲੇ ਵੀ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਇਹ ਹੋ ਗਿਆ, ਬੈਂਟਨ ਹੋ ਗਿਆ ਜੀ, ਵੈਡੀਬਲ ਦਾ, ਬਾਲਾ ਜੀ ਦੇ ਸ਼ਾਰਟ ਹੈਗੇ, ਗੁਰਸਵਾਮੀ। ਉਸ ਤੋਂ ਬਾਅਦ ਇਹ ਸੋਨੀ ਦਾ ਸ਼ਾਰਟ ਹੈਗਾ ਜੀ 240। ਆਹ ਲਓ,
ਕਿਹੜੇ ਆ ਜੀ ਇਹ?
ਇਹ ਸੋਨੀ ਕੰਪਨੀ ਦਾ ਜੀ।
ਸੋਨੀ ਕੰਪਨੀ।
240 ਸ਼ਾਰਟ ਮਿਲ ਜਾਏਗਾ, ਹਾਲੀਵੁੱਡ ਦਾ 75 ਸ਼ਾਰਟ ਹੈਗਾ ਜੀ। ਉਸ ਤੋਂ ਬਾਅਦ ਮਾਰੂਤੀ ਬਹੁਤ ਹੀ ਵਧੀਆ ਬ੍ਰਾਂਡ ਹੈ ਜੀ, ਬਾਲਾ ਜੀ ਦੇ ਸ਼ਾਰਟ ਆਪਣੇ ਕੋਲੇ ਹੁੰਦੇ ਆ, ਸਨਸ਼ਾਈਨ, ਵੈਡੀਬਲ, ਕੌਕ, ਅਦਰ ਜੋ ਵੀ ਬ੍ਰਾਂਡ ਹੈ ਆਪਣੇ ਕੋਲੇ ਤੁਹਾਨੂੰ ਸਾਰੇ ਬ੍ਰਾਂਡ ਮਿਲਣਗੇ ਜੀ।
ਅੱਛਾ ਜੀ, ਚੱਲਣ ਦੀ ਗਾਰੰਟੀ ਹੈ?
ਗਾਰੰਟੀ, ਫੁੱਲ ਗਾਰੰਟੀ ਹੈ ਜੀ, ਨਾ ਚੱਲੇ ਤਾਂ ਪੈਸੇ ਵਾਪਸ ਜੀ।
ਵਾਹ ਜੀ ਵਾਹ, ਵਾਹ ਜੀ। ਲਓ ਜੀ, ਤੁਸੀਂ ਹੁਣ ਸੁਣ ਵੀ ਲਿਆ, ਇਹ ਵਰਿੰਦਰ ਵਿੱਕੀ ਜੀ ਪੂਰੀ ਗਾਰੰਟੀ ਲੈਂਦੇ ਨੇ, ਕਿਸੇ ਨੇ ਗਾਰੰਟੀ ਨਹੀਂ ਲੈਣੀ ਹੈਗੀ।
ਬਿਲਕੁਲ, ਬਿਲਕੁਲ।
ਤੇ ਇਹ ਬਹੁਤ ਵੱਡੀ ਗੱਲ ਹੈ ਜੀ।
ਬਿਲਕੁਲ ਜੀ, ਸਾਨੂੰ ਇੱਦਾਂ ਹੁੰਦਾ ਜੀ, ਸਾਡੇ ਕਸਟਮਰ ਸਾਡੇ ਨਾਲ ਬਣੇ ਰਹਿਣ।
ਹਾਂ।
ਬਾਈ ਦ ਵੇ ਸਾਨੂੰ 5-10 ਪੀਸ ਕਿਤੇ ਸਾਨੂੰ ਆਪਣੇ ਕੋਲੋਂ ਵੀ ਪੇ ਕਰਨਾ ਪੈ ਕੇ ਕੋਈ ਦਿੱਕਤ ਨਹੀਂ ਜੀ, ਪਰ ਸਾਡੇ ਕਸਟਮਰਾਂ ਦਾ ਇੱਕ ਵਿਸ਼ਵਾਸ ਹੈ ਸਾਡੇ ਤੇ ਬਣਿਆ ਹੋਇਆ।
ਵਿਸ਼ਵਾਸ ਹੈ।
ਸਾਡਾ ਸ਼ਾਰਟਸ ਦਾ ਕੰਮ ਹੈ ਜਿਹੜਾ, ਇਹ 12 ਮਹੀਨੇ 30 ਦਿਨ ਚੱਲਦਾ ਭਾਜੀ।
ਹਾਂਜੀ।
ਔਰ ਅਸੀਂ ਸਪਲਾਈ ਵੀ ਦਿੰਦੇ ਹਾਂ, ਸਾਡੇ ਮੁੰਡੇ ਵੀ ਜਾਂਦੇ ਨੇ ਚਲਾਉਣ ਵਾਸਤੇ ਜੀ।
ਹਾਂਜੀ।
ਵਿਆਹ ਸ਼ਾਦੀਆਂ ਦੇ ਕਿਤੇ ਸ਼ੂਟ ਦੇ ਉੱਤੇ ਲੋੜ ਹੋਵੇ ਤਾਂ ਸਾਨੂੰ ਆਨਲਾਈਨ ਉਹ ਕਾਲ ਕਰ ਦਿੰਦੇ ਨੇ, ਤਾਂ ਅਸੀਂ ਆਪਣੇ ਆਪ ਭੇਜ ਦਿੰਦੇ ਹਾਂ ਮੁੰਡਿਆਂ ਨੂੰ ਜੀ।
ਹਾਂਜੀ।
ਔਰ ਮੁੰਡੇ ਤਸੱਲੀ ਨਾਲ ਚਲਾ ਕੇ ਆਉਂਦੇ ਨੇ ਜੀ, ਜਿੱਥੇ ਜਿੱਥੇ ਰਿਕੁਆਇਰਮੈਂਟ ਹੁੰਦੀ ਪਾਰਟੀ ਦੀ।
ਜੀ।
ਚਾਹੇ ਕੋਈ ਫੰਕਸ਼ਨ।
ਤੁਸੀਂ ਇੱਕ ਕਲਾਕਾਰ ਵੀ ਹੋ, ਤੁਹਾਡੇ ਕੋਲ ਕਲਾਕਾਰ ਵੀ ਆਉਂਦੇ ਹੋਣੇ ਆ?
ਬਹੁਤ ਸਾਰੇ ਕਲਾਕਾਰ ਆਪਣੇ ਕੋਲੇ, ਤੁਹਾਨੂੰ ਪਤਾ ਹੈ, ਪਿਛਲੇ ਸਾਲ ਵੀ ਬਹੁਤ ਸਾਰੇ ਕਲਾਕਾਰ ਆਪਣੇ ਕੋਲੇ ਭਰਾ ਆਏ।
ਹਾਂਜੀ।
ਔਰ ਇਸ ਵਾਰੀ ਵੀ ਸਾਡੇ ਕੋਲੇ ਆਪਣੇ ਕਰਨ ਔਜਲਾ ਜੀ ਹੈ।
ਅੱਛਾ ਜੀ।
ਉਹਨਾਂ ਦੇ ਜਿਹੜੇ ਹੁਣ ਨਵੇਂ ਗਾਣੇ ਦੋ ਹੀ ਆਏ ਆ, ਉਹਨਾਂ ਵਿੱਚ ਜਿੰਨੇ ਵੀ ਪਟਾਕੇ ਚੱਲੇ, ਉਹ ਸਾਰੇ ਆਪਣੀ ਦੁਕਾਨ ਦੇ ਸੀਗੇ ਜੀ।
ਗਾਣਿਆਂ ਦੇ ਵਿੱਚ ਤੁਹਾਡੇ ਪਟਾਕੇ ਸ਼ੂਟ ਹੋਏ ਆ?
ਬਿਲਕੁਲ ਜੀ। ਉਹ ਆਪਣੇ ਪੱਕੇ ਕਸਟਮਰ ਬਣੇ ਹੋਏ ਆ ਜੀ, ਉਹਨਾਂ ਨੂੰ ਤਸੱਲੀ ਹੈ ਸਾਡੇ ਤੇ ਪੂਰੀ ਜੀ।
ਓਕੇ।
ਹਾਂਜੀ, ਹਾਂਜੀ।
ਤੇ ਜਾਣੀ ਜਿਵੇਂ ਤੁਸੀਂ ਦੱਸਦੇ ਆ ਵੀ ਕੋਈ ਵਿਆਹ ਸ਼ਾਦੀ ਹੋਵੇ, ਪਟਾਕੇ ਚਲਾਉਣ ਦੇ ਲਈ ਤੁਸੀਂ ਮਤਲਬ ਕਿ ਮੁੰਡੇ ਵੀ ਭੇਜਦੇ ਆ, ਪਟਾਕੇ ਵੀ ਦਿੰਦੇ ਆ?
ਬਿਲਕੁਲ, ਬਿਲਕੁਲ ਜੀ, ਜਿੱਥੇ ਮਰਜ਼ੀ ਜੇ ਆਨਲਾਈਨ ਪਹੁੰਚਾਣੇ ਹੋਣ ਤਾਂ ਵੀ ਕੋਈ ਦਿੱਕਤ ਨਹੀਂ ਜੀ।
ਤਾਂ ਵੀ ਕੋਈ ਦਿੱਕਤ ਨਹੀਂ।
ਸ਼ਾਟਸ ਵਗੈਰਾ ਜੋ ਵੀ ਅਸੀਂ ਪਹਿਲਾਂ ਫੋਟੋ ਭੇਜ ਦਿੰਦੇ ਹਾਂ, ਸਿਲੈਕਟ ਕਰਵਾ ਕੇ ਜੋ ਜੋ ਰਿਕੁਆਇਰਮੈਂਟ ਹੁੰਦੀ ਹੈ, ਉਸ ਦੇ ਅਕੋਰਡਿੰਗ ਅਸੀਂ ਭੇਜ ਦਿੰਦੇ ਹਾਂ ਜੀ।
ਅੱਛਾ, ਹਾਂ, ਜੇ ਕਿਸੇ ਨੇ ਤੁਹਾਡੇ ਤੋਂ ਹੋਲਸੇਲ ਦੇ ਵਿੱਚ ਲੈਣੇ ਹੋਣ ਦੁਕਾਨ ਦੇ ਵਾਸਤੇ?
ਹਾਂਜੀ, ਦੁਕਾਨ ਵਾਸਤੇ ਵੀ, ਹਾਂਜੀ, ਆਪਣੇ ਕੋਲ ਦੁਕਾਨ ਵਾਸਤੇ ਬਹੁਤ ਸਾਰੇ ਆਪਣੇ ਨਾਲ ਕਸਟਮਰ ਜੁੜੇ ਵੀ ਹੋਏ ਨੇ ਔਰ ਨਵੇਂ ਵੀ ਜੁੜਦੇ ਨੇ। ਦੁਕਾਨ ਵਾਸਤੇ ਆਨਲਾਈਨ ਮੰਗਵਾਉਣੇ ਤਾਂ ਵੀ ਅਸੀਂ ਉਹ ਕੋਰੀਅਰ ਕਰਵਾ ਦਿੰਦੇ ਹਾਂ ਜੀ। ਔਰ ਉਹਦੇ ਕੋਲੇ ਸਾਡੇ ਜਿਸ ਤਰ੍ਹਾਂ ਆਹ ਹੈਗੀ ਹੈ ਵੈਰਾਈਟੀ ਨਵੀਂ ਹੈਗੀ ਹੈ।
ਹਾਂਜੀ।
ਆਹ ਪਈ ਹੈ ਜੀ, ਜਿਸ ਤਰ੍ਹਾਂ ਬੁਲਟ ਬੰਬ ਸਾਡੇ ਕੋਲੇ ਜੇ ਦੁਕਾਨ ਵਾਸਤੇ ਵੀ ਲੈਣਾ ਤਾਂ ਵੀ ਇਹ ਤੁਹਾਨੂੰ ਸਿਰਫ 10 ਰੁਪਏ ਦਾ ਮਿਲੇਗਾ ਜੀ।
10 ਰੁਪਏ ਦੀ ਡੱਬੀ ਹੈ?
10 ਰੁਪਏ ਦੀ ਡੱਬੀ ਹੈ।
ਦੇਖ ਲਓ।
ਹਾਂਜੀ, ਬਿਲਕੁਲ, ਬਿਲਕੁਲ।
ਇੱਕ ਹੋਊਗਾ ਵਿੱਚ?
ਨਹੀਂ, 10 ਰੁਪਏ ਡੱਬੀ, 10 ਬੰਬ ਹੈ ਜੀ ਇਹਦੇ ਵਿੱਚ।
10 ਬੰਬ 10 ਰੁਪਏ ਦੇ।
ਬਿਲਕੁਲ ਜੀ। ਇਹ ਉਸ ਤੋਂ ਬਾਅਦ ਇਹ ਹਾਂਜੀ, ਇਹ ਡੱਬੀ ਤੁਹਾਨੂੰ 25 ਰੁਪਏ ਦੀ ਮਿਲੇਗੀ ਜੀ ਬਿਗ ਬੁਲਟ ਦੀ।
ਇੱਕ ਪੈ ਗਿਆ ਜੀ।
ਉਸ ਤੋਂ ਬਾਅਦ ਇਹ 12 ਰੁਪਏ ਦਾ ਪੈਕਟ ਹੈ ਜੀ, ਬਾਹਰ ਇਹ 50 ਰੁਪਏ ਦਾ ਮਿਲਦਾ ਜੀ। ਇਹਦੇ 'ਚ ਬਿਜਲੀ ਬੰਬ ਹੁੰਦੇ ਜੀ, 50 ਪੀਸ ਹੁੰਦੇ ਨੇ ਜੀ ਬੰਬ।
ਅੱਛਾ ਜੀ।
ਉਸ ਤੋਂ ਬਾਅਦ ਗੰਗਾ ਜਮਨਾ ਸ਼ਾਟਸ ਆਪਣੇ ਕੋਲੇ 200 ਰੁਪਏ ਤੋਂ ਸਟਾਰਟ ਹੁੰਦਾ ਜੀ, 25 ਸ਼ਾਟ।
ਅੱਛਾ ਜੀ।
ਹਾਂਜੀ। ਔਰ ਜਦੋਂ ਮਰਜ਼ੀ ਆਓ ਜੀ, ਉਦੋਂ ਹੀ ਤੁਹਾਨੂੰ ਇਹ ਮਾਲ ਮਿਲੇਗਾ। ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ।
ਜੀ।
ਉਸ ਤੋਂ ਬਾਅਦ ਇਸ ਵਾਰੀ ਤੁਹਾਡੀ ਕਿਰਪਾ ਦੇ ਨਾਲ ਆਪਾਂ ਨੇ ਦੋ ਹੋਰ ਆਪਣੀਆਂ ਪਿੱਛੇ ਬ੍ਰਾਂਚਾਂ ਦੋ ਹੋਰ ਖੋਲ੍ਹਤੀਆਂ।
ਹੋਰ ਖੋਲ੍ਹਤੀਆਂ, ਚਲੋ ਮੁਬਾਰਕਾਂ, ਵਧਾਈਆਂ ਉਹਦੀਆਂ ਵੀ ਤੁਹਾਨੂੰ।
Thank you ਜੀ।
ਹਾਂਜੀ ਹਾਂ, ਤੇ ਇਹਦੀ ਵੀ ਇੱਕ ਵਾਰ ਅਸੀਂ ਤਾਂ ਲੋਕੇਸ਼ਨ ਦੱਸਤੀ, ਤੁਸੀਂ ਵੀ ਦੱਸ ਦਿਓ ਤੇ ਫੋਨ ਨੰਬਰ ਵੀ ਆਪਣਾ ਦੱਸ ਦਿਓ ਕਿਸੇ ਨੇ।
ਲੋਕੇਸ਼ਨ ਇਹਦੀ ਹੈਗੀ ਹੈ, ਜਦੋਂ ਮੋਰਿੰਡੇ ਤੋਂ ਆਉਂਦੇ ਆ, ਮੇਨ ਮਾਰਕੀਟ ਦੇ ਵਿੱਚ ਪਹਿਲੀ ਦੁਕਾਨ ਹੈ ਆਪਣੀ, ਇਹ ਰਾਣਾ ਸ਼ਟਰਿੰਗ ਹੈ ਜੀ, ਇਹਦਾ ਬੋਰਡ ਦਿਖਾ ਦਿਓ, ਰਾਣਾ ਸ਼ਟਰਿੰਗ ਦੇ ਨਾਲ ਹੀ ਹੈ ਜੀ। ਉਸ ਤੋਂ ਬਾਅਦ ਜਦੋਂ ਆਪਾਂ ਬੱਸ ਸਟੈਂਡ ਤੋਂ ਲਾਈਟਾਂ ਤੋਂ ਆਉਂਦੇ ਆ ਤਾਂ ਇਹ ਮਾਰਕੀਟ ਦੇ ਵਿੱਚ ਰਾਣਾ ਸ਼ਟਰਿੰਗ ਦੇ ਨਾਲ ਹੀ ਹੈ, ਅੱਗੇ ਬਡਾਲੀ ਰੋਡ ਦੇ ਨਾਲ ਹੀ ਆਪਣੀ ਦੁਕਾਨ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਪਿੱਛੇ ਵਾਲੀ ਵੀ ਜੇ ਹੋ ਸਕੇ ਤਾਂ ਪਿੱਛੇ ਵੀ ਜ਼ਰੂਰ ਦਿਖਾਇਓ।
ਆ ਜਾਓ ਜੀ, ਆ ਜਾਓ, ਆ ਜਾਓ।
ਹੈ ਨਾ ਜੀ?
ਹਾਂ, ਆਪਾਂ ਇੱਕ ਵਾਰ ਪਿੱਛੇ ਵੀ ਨਿਗਾਹ ਮਾਰ ਆਉਂਦੇ ਹਾਂ ਜੀ।
ਪਿੱਛੇ ਵਾਲੀ ਦੁਕਾਨ ਇੱਥੋਂ ਤੋਂ ਵੀ ਦਿਖਾ ਦਿੰਦੇ ਹਾਂ ਨਾ ਜੀ।
ਹਾਂਜੀ ਹਾਂ।
ਇਹ ਪਿੱਛੇ ਤੋਂ ਇੱਧਰ ਤੋਂ ਸਾਡਾ ਅੰਦਰ ਨੂੰ ਰਸਤਾ ਹੈਗਾ ਜੀ।
ਆਹ ਦਿਖਾ ਦਿਓ, ਹਾਂ।
ਹੈ ਨਾ ਜੀ, ਇੱਥੇ ਅਸੀਂ ਹੋਲਸੇਲ ਦਾ ਕੰਮ ਆਰਡਰ ਵਗੈਰਾ ਵੀ ਕਰਦੇ ਹਾਂ ਜੀ। ਉਸ ਤੋਂ ਬਾਅਦ ਪਿੱਛੇ ਲੌਕ ਖੋਲ੍ਹ ਤਾਂ ਮੈਨੂੰ ਲੱਗਦਾ ਮੁੰਡਿਆਂ ਨੇ। ਆ ਜਾਓ ਜੀ, ਆ ਲਓ ਜੀ। ਇਹ ਪਿੱਛੇ ਬਿਲਕੁਲ ਸਾਹਮਣੇ ਦੁਕਾਨ ਹੈ ਆਪਣੀ ਜੀ। ਪਿੱਛੇ ਗੋਡਾਊਨ ਵੀ ਹੈਗੇ ਆਪਣੇ ਔਰ ਦੁਕਾਨ ਵੀ ਨਾਲ ਹੀ ਹੈ ਜੀ, ਆਹ ਪਿੱਛੇ ਮਾਰਕੀਟ ਦੇ ਵਿੱਚ ਹੀ। ਇਹ ਸਾਹਮਣੇ ਰੋਡ ਤੋਂ ਖੜ੍ਹ ਕੇ ਦਿਖਦੀ ਹੈ ਜੀ ਆਪਣੀ ਦੁਕਾਨ, ਸ਼ਿਵਰੂਪ ਦਾ ਬੋਰਡ ਲੱਗਿਆ ਹੋਇਆ, ਸ਼ਿਵਰੂਪ ਟ੍ਰੇਡਰਜ਼ ਦਾ ਜੀ।
ਇਹ ਤੁਹਾਡੀ ਦੁਕਾਨ ਦੇ ਵਿੱਚੋਂ ਵੀ ਰਸਤਾ ਇਹ ਹੈ?
ਹਾਂਜੀ, ਹਾਂਜੀ, ਇਹ ਦੁਕਾਨ ਦੇ ਵਿੱਚੋਂ ਵੀ ਹੈ ਔਰ ਨਾਲ ਹੀ ਦੁਕਾਨ ਦੇ ਨਾਲ ਵੀ ਹੈਗਾ ਰਸਤਾ ਜੀ ਇਹ।
ਜੀ। ਵਿੱਕੀ ਜੀ, ਜਿਵੇਂ ਹੁਣ ਦੀਵਾਲੀ ਹੈ, ਕਸਟਮਰ ਆਉਂਦੇ ਰਹਿਣੇ ਆ, ਤੇ ਉਹਨਾਂ ਦੇ ਆਉਣ ਦੇ ਵਾਸਤੇ ਕੋਈ ਆਫਰ ਵਗੈਰਾ ਵੀ ਰੱਖੀ ਹੈ?
ਬਿਲਕੁਲ, ਬਿਲਕੁਲ ਜੀ, ਆਫਰ ਸਾਡੇ ਕੋਲ ਜੀ, ਜਿਹੜੇ ਸਾਡੇ ਵੀਡੀਓ ਨੂੰ ਸ਼ੇਅਰ ਕਰਕੇ ਆਉਂਦੇ ਬਿਲਕੁਲ ਜੀ, ਹਾਂਜੀ, ਉਹਨਾਂ ਵਾਸਤੇ ਸਪੈਸ਼ਲ ਸਾਡੇ ਕੋਲੇ ਬਹੁਤ ਸਾਰੇ ਆਫਰ ਨੇ।
ਆਹ ਵੀਡੀਓ ਨੂੰ ਸ਼ੇਅਰ ਕਰਨਗੇ।
ਅਸੀਂ ਉਹਨਾਂ ਨੂੰ ਆਪਣੇ ਵੱਲੋਂ ਜੋ ਜਿਹੜਾ ਜਿੱਦਾਂ ਦਾ ਸਾਨੂੰ ਲੱਗਦਾ, ਸਾਨੂੰ ਪਿਆਰ ਕਰਦੇ ਨੇ, ਤਾਂ ਅਸੀਂ ਜਦੋਂ ਦਿਲ ਖੁਸ਼ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ, ਫਿਰ ਪਤਾ ਨਹੀਂ ਕੀ ਕੀ ਅਸੀਂ ਆਫਰ ਆਪਣੇ ਵੱਲੋਂ ਗਿਫਟ ਦੇ ਦਈਏ ਜੀ।
ਅੱਛਾ, ਆਪਣੇ ਵੱਲੋਂ ਗਿਫਟ ਦਿਆ ਕਰਨੇ ਆ।
ਜ਼ਰੂਰ ਦੇਵਾਂਗੇ ਜੀ। ਪਿਛਲੀ ਵਾਰ ਵੀ ਬਹੁਤ ਵੰਡੇ ਜੀ ਆਪਾਂ ਨੇ, 240 ਸ਼ਾਟ ਵੀ ਦਿੱਤੇ ਜੀ ਆਪਾਂ ਨੇ ਪਿਛਲੀ ਵਾਰ।
ਅੱਛਾ ਜੀ, ਅੱਛਾ ਜੀ।
ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰੂਗਾ ਜੀ, ਉਹ ਸ਼ੇਅਰ ਕਰੀ ਹੋਈ ਤੁਸੀਂ ਦਿਖਾਉਣੀ ਹੈ ਜੀ ਇਹਨਾਂ ਨੂੰ ਆ ਕੇ।
ਬਿਲਕੁਲ ਜੀ। ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੇਗਾ, ਓਨਾ ਹੀ ਵੱਡਾ ਸਾਡੇ ਵੱਲੋਂ ਗਿਫਟ ਹੋਏਗਾ ਜੀ।
ਓਨਾ ਹੀ ਵੱਡਾ ਗਿਫਟ ਹੋਊਗਾ।
ਹਾਂਜੀ, ਜਿੰਨਾ ਵੱਧ ਸ਼ੇਅਰ ਕਰਨਗੇ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਤੇ ਇੱਕ ਵਾਰ ਫਿਰ ਐਡਰੈਸ ਵੀ ਦਾ। ਆਹ ਕਿਹੜੀ ਚੀਜ਼ ਹੈ?
ਇਹ 12 ਸਟਾਰ ਹੈ ਜੀ, ਇਹ ਯੂਨੀਕ ਆਈਟਮ ਹੈ ਜੀ, ਇਹ ਵੀ ਬਹੁਤ। ਇਹ ਸਾਡੇ ਕੋਲੇ ਤੁਹਾਨੂੰ 100 ਰੁਪਏ 'ਚ ਮਿਲੇਗਾ ਜੀ। 12 ਸਟਾਰ, ਉੱਪਰ ਜਾ ਕੇ 12 ਪਟਾਕੇ ਮਾਰਦਾ ਜੀ।
ਅੱਛਾ ਜੀ।
ਸਿਰਫ 100 ਰੁਪਏ ਦੇ ਵਿੱਚ ਜੀ ਆਪਣੀ ਦੁਕਾਨ ਤੇ ਮਿਲੇਗਾ ਜੀ।
ਜੀ, ਜੀ, ਜੀ। ਤੇ ਫਿਰ ਦਰਸ਼ਕਾਂ ਨੂੰ ਆਪਣਾ ਹੁਣ ਦੱਸ ਦਿਓ ਫੋਨ ਨੰਬਰ।
ਫੋਨ ਨੰਬਰ ਹੈਗਾ ਸਾਡਾ ਜੀ 99150 30754, ਔਰ ਇੰਗਲਿਸ਼ ਦੱਸ ਦਿੰਦਾ, 9915030754।
ਜੀ। ਸੋ ਤੁਸੀਂ ਸੁਣੀ ਹੈ ਜੀ ਇਹ ਜਾਣਕਾਰੀ, ਇਹ ਵਰਿੰਦਰ ਵਿੱਕੀ ਜੀ ਨੇ ਜੋ ਸਿੰਗਰ ਵੀ ਨੇ ਤੇ ਇਹਨਾਂ ਦਾ ਪਟਾਕਿਆਂ ਦਾ ਹੋਲਸੇਲ ਦਾ ਕੰਮ ਹੈ। ਕੰਮ ਇਹ ਕਿੱਥੇ ਹੈ, ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ, ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਦੇ ਹਾਂ। ਕੁਰਾਲੀ ਲਾਈਟਾਂ ਤੋਂ ਜਦੋਂ ਆਪਾਂ ਮੋਰਿੰਡੇ ਨੂੰ ਜਾਂਦੇ ਹਾਂ, ਮੋਰਿੰਡਾ ਰੋਡ ਦੇ ਉੱਤੇ ਬਡਾਲੀ ਰੋਡ ਹੈ, ਬਡਾਲੀ ਰੋਡ ਤੋਂ ਅੱਗੇ ਸੱਜੇ ਹੱਥ ਇਹਨਾਂ ਦੀ ਇਹ ਦੁਕਾਨ ਹੈ ਸ਼ਿਵਰੂਪ ਟ੍ਰੇਡਰਜ਼। ਇਹ ਮੋਰਿੰਡੇ ਨੂੰ ਅੱਗੇ ਸੜਕ ਚੱਲ ਜਾਂਦੀ ਹੈ। ਜਦੋਂ ਆਪਾਂ ਮੋਰਿੰਡੇ ਤੋਂ ਆਉਂਦੇ ਹਾਂ ਤਾਂ ਪਹਿਲਾਂ ਬਿਜਲੀ ਦਫ਼ਤਰ ਆਊਗਾ, ਫਿਰ ਇੱਕ ਰਾਣਾ ਸ਼ਟਰਿੰਗ ਸਟੋਰ ਹੈ, ਉਹਦੇ ਬਿਲਕੁਲ ਨਾਲ ਹੈ ਇਹ ਖੱਬੇ ਹੱਥ, ਫਿਰ ਤੁਹਾਨੂੰ ਇਹ ਦੁਕਾਨ ਮਿਲੇਗੀ ਖੱਬੇ ਹੱਥ ਸ਼ਿਵਰੂਪ ਟ੍ਰੇਡਰਜ਼। ਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਆਉਣ ਦੇ ਵਿੱਚ ਕੋਈ ਦਿੱਕਤ ਲੱਗਦੀ ਹੈ, ਤਾਂ ਇਹਨਾਂ ਦੇ ਫੋਨ ਨੰਬਰ ਤੇ ਤੁਸੀਂ ਫੋਨ ਕਰਕੇ ਵੀ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇੱਕ ਵਾਰੀ ਬੋਲ ਦਿਓ ਜੀ।
ਨਾ ਸਾਡੇ ਕੋਲੇ ਕਸਟਮਰ ਬਹੁਤ ਜ਼ਿਆਦਾ ਰਸ਼ ਹੁੰਦਾ ਏ, ਅਸੀਂ ਕਈ ਵਾਰੀ ਫੋਨ ਚੱਕ ਵੀ ਨਹੀਂ ਪਾਉਂਦੇ ਔਰ ਸਾਨੂੰ ਬਾਹਰੋਂ ਬਹੁਤ ਕਾਲਾਂ ਆਉਂਦੀਆਂ, ਤਾਂ ਕਿਉਂਕਿ ਹਿਮਾਚਲ, ਹਰਿਆਣਾ, ਪੰਜਾਬ, ਚੰਡੀਗੜ੍ਹ ਸਾਰੇ ਸਾਨੂੰ ਕਸਟਮਰ ਫੋਨ ਕਰਦੇ ਨੇ, ਬਾਹਰੋਂ ਵੀ ਬਹੁਤ ਫੋਨ ਆਉਂਦੇ ਨੇ। ਕਈ ਵਾਰ ਸਾਡਾ ਫੋਨ ਵੇਟਿੰਗ ਚੱਲਦਾ ਹੁੰਦਾ, ਬਿਜ਼ੀ ਹੁੰਦਾ, ਅਸੀਂ ਕਾਲ ਬੈਕ ਵੀ ਕਰ ਲੈਂਦੇ ਹਾਂ। ਬਾਈ ਦਾ ਵੇ ਨਹੀਂ ਕਰ ਪਾਉਂਦੇ ਤਾਂ ਸਾਨੂੰ ਕਰ ਲਓ ਤੁਸੀਂ, ਜਾਂ ਸਾਡੇ ਮੁੰਡੇ ਆ ਕੇ ਜਿੱਥੇ ਤੁਸੀਂ ਖੜ੍ਹੇ ਹੋਵੋਗੇ ਲੋਕੇਸ਼ਨ ਤੇ, ਉੱਥੋਂ ਲੈ ਵੀ ਜਾਂਦੇ ਨੇ ਆ ਕੇ ਜੀ, ਕੋਈ ਇੱਦਾਂ ਦੀ ਗੱਲ ਨਹੀਂ ਜੀ।
ਜੀ, ਸੋ ਆਉਣਾ ਕਿੱਥੇ ਹੈ? ਸ਼ਿਵਰੂਪ ਟ੍ਰੇਡਰਜ਼। ਸੋ ਵਿੱਕੀ ਜੀ, ਤੁਹਾਡੀ ਦੁਕਾਨ ਤੇ ਅਸੀਂ ਵੀ ਸ਼ੁਭ ਕਾਮਨਾਵਾਂ ਕਰਦੇ ਹਾਂ ਕਿ ਗਾਹਕਾਂ ਨੂੰ ਇਹੀ ਗੱਲ ਕਹਿੰਦੇ ਹਾਂ ਕਿ ਇਸ ਦੁਕਾਨ ਤੇ ਆਓ, ਹੋਲਸੇਲ ਰੇਟਾਂ ਦੇ ਵਿੱਚ ਪਟਾਕੇ ਲੈ ਕੇ ਜਾਓ ਅਤੇ ਦੀਵਾਲੀ ਦੀਆਂ ਖੁਸ਼ੀਆਂ ਮਨਾਓ।